ਅੱਜ ਵੀ ਉਹਨਾਂ ਅੱਜ ਤੋਂ ਮਤਲਬ ਜਿਹੜਾ ਤਿੰਨ ਦਿਨ ਪਹਿਲਾਂ 15 ਅਗਸਤ ਨੂੰ ਮੇਰਾ ਖਿਆਲ ਉਹ ਇਸਰੂਦੂ ਸਟੇਜ ਆ ਜਿੱਥੇ ਉਹਨੇ ਬਹੁਤ ਹੀ ਦੁੱਖ ਦੀ ਗੱਲ ਇਹ ਜਿਹੜੇ ਹੰਕਾਰੀ ਲੀਡਰ ਨੇ ਮੈਨੂੰ ਇਹ ਵੀ ਸ਼ਰਮ ਆਉਂਦੀ ਹੈ ਕਿ ਲੋਕ ਕਿਦਾਂ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਉਲੋਦੀ ਧਿਰ ਦੇ ਨੇਤਾ ਅਸੀਂ ਪਾਰਟੀ ਦੇ ਸੀਨੀਅਰ ਲੀਡਰ ਆ ਸਾਡੀ ਪਾਰਟੀ ਦੇ ਐਮਐਲਏ ਨੂੰ ਪਹਿਲਾਂ ਵੀ ਪ੍ਰਤਾਪ ਨੇ ਕਈ ਵਾਰ ਕਹੇ ਤਾਂ ਉਹਦੇ ਸ਼ਬਦ ਬੋਲੇ ਆ ਪਰ ਉਸ ਦਿਨ ਉਹਨੇ ਜਬੂਲੇ ਕਿਹਾ ਕਿ ਭਗਵੰਤ ਮਾਨ ਦੇ ਤਰ੍ਹਾਂ ਵਿੱਚ ਲਾਨੇ ਜਿਹੜੇ ਜਬੂਲੇ ਆ ਇਹਨਾਂ ਨੂੰ ਇੱਦਾਂ ਕਰਦੇ ਆਂਗੇ ਜੀ ਉਹਦਾ ਕਰਦੇ ਆਂਗੇ ਅਸੀਂ ਜਿਹੜੇ ਲੋਕ ਆ ਜਾਂ ਸਾਡੀ ਪਾਰਟੀ ਦੇ ਕਾਂਗਰਸ ਦੇ ਵੀ ਬਹੁਤ ਲੋਕ ਨੇ ਸਾਡੀ ਪਾਰਟੀ ਦੇ ਬਹੁਤ ਸਾਰੇ ਸਾਡੇ ਦਲਿਤ ਭਾਈਚਾਰੇ ਨਾਲ ਸੰਬੰਧਤ ਸਾਡੇ ਐਮਐਲਏ ਉਹ ਤਾਂ ਅਸੀਂ ਜਿਹੜੇ ਗਰੀਬ ਕਿਸਾਨ ਆ ਸਾਨੂੰ ਜਿਹੜਾ ਅਧਿਕਾਰ ਦਿੱਤਾ ਇਲੈਕਸ਼ਨ ਲੜਦਾ ਉਹ ਬਾਬਾ ਸਾਹਿਬ ਅੰਮੇਦਕਰ ਨੇ ਦਿੱਤਾ ਉਹਦੇ ਸੰਵਿਧਾਨ ਦੇ ਤਹਿਤ ਜੇ ਬਾਬਾ ਸਾਹਿਬ ਬੈਠ ਕੇ ਇੱਕ ਕਾਨੂੰਨ ਨਾ ਬਣਾਉਂਦੇ ਤੇ ਸਾਡੇ ਦੇ ਲੋਕਾਂ ਨੂੰ ਇਹਦਾ ਲੋਕਾਂ ਨੇ ਇਲੈਕਸ਼ਨ ਨਹੀਂ ਲੜਨ ਦੇਣੀ ਜਿਹੜੇ ਪ੍ਰਤਾਪਿਤ ਦੇ ਬੰਦੇ ਪੰਜਾਬ 'ਚ ਜ਼ਗੀਰਦਾਰ ਤੇ ਸਮਾਜਦਾ ਤੁਰੇ ਫਿਰਦੇ ਉਹ ਜਿਨ੍ਹਾਂ ਨੇ ਮਤਲਬ ਪੰਜਾਬ ਨੂੰ ਲੁੱਟ ਕੇ ਚੰਡੀਗੜ੍ਹ ਦਿੱਲੀ 'ਚ ਤੇ ਆਪਣੇ ਪਿੰਡਾਂ ਦੇ ਵਿੱਚ ਬੜੇ-ਬੜੇ ਮਹਿਲ ਸਾਦੇ ਆ ਪੰਜਾਬ ਦਾ ਮਾਲ ਲੁੱਟਿਆ ਇਹਨਾਂ ਨੇ ਪਿਛਲੇ 50 60 ਸਾਲਾਂ ਤੋਂ ਤੇ ਜੇ ਬਾਬਾ ਸਾਹਿਬ ਅੰਬੇਦਕਰ ਦੇ ਰਹੇ ਉਹਨਾਂ ਦਾ ਸੰਵਿਧਾਨ ਨਾ ਬਣਾਇਆ ਹੁੰਦਾ ਤੇ ਜਿਹੜੇ ਸਾਡੇ ਵਰਗੇ ਐਮਐਲਏ ਸੀਗੇ ਉਹਨਾਂ ਨੂੰ ਇਹਨਾਂ ਨੇ ਕਿੱਥੋਂ ਬਣਦੇ ਨਾ ਸੀਗਾ ਸਾਨੂੰ ਜਮੂਰੇ ਕਹਿੰਦੇ ਬਦਲਿਆ ਅਸੀਂ ਡੈਮੋਕ੍ਰੇਸੀ ਦੇ ਸੰਵਿਧਾਨ ਦੇ ਤਹਿਤ ਜਿਹੜੀਆਂ ਚੋਣਾਂ ਜਾਂ ਜਿਹੜੀਆਂ ਬਾਬਾ ਸਾਹਿਬ ਨੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ ਉਹ ਲੋਕਾਂ ਨੇ ਵੋਟ ਦਾ ਹੱਕ ਜਿਹੜਾ ਉਹਨੇ ਚੂਜ਼ ਕਰਕੇ ਸਾਨੂੰ ਚੁੜ ਕੇ ਭੇਜਿਆ ਅਸੀਂ ਕੋਈ ਉਦਾਂ ਨਹੀਂ ਆਇਆ ਸੀ ਕੋਈ ਨਾਮਜ਼ਦ ਨਹੀਂ ਹੋਏ ਲੋਕਾਂ ਨੇ ਚੁੜੇ ਹੋਇਆ ਸਾਨੂੰ ਕਹਿਣ ਦਾ ਬਦਲਿਆ ਕਿ ਜੇ ਸਾਨੂੰ ਜਮੂਰੇ ਕਹਿ ਦਿੰਦਾ ਇਹਦਾ ਮਤਲਬ ਕਿ ਪੰਜਾਬ ਦੀ ਜਨਤਾ ਨੇ ਮਤਲਬ ਜਿਹੜੀ ਜਨਤਾ ਨੂੰ ਅਕਲ ਨਹੀਂ ਜਿਨ੍ਹਾਂ ਨੇ ਇਹ ਮਤਲਬ ਬੰਦੇ ਚੁੜ ਕੇ ਭੇਜਤੇ ਆ ਇਹ ਬਾਜਵਾਦ ਸਭ ਦੀ ਅਕਲ ਦਾ ਜਨਾਜਾ ਜਿਹੜਾ ਉਹ ਕਿੰਨਾ ਵੱਡਾ ਮਤਲਬ ਜਿਹੜਾ ਇਹ ਜਨਾਜਾ ਉਹਦਾ ਮਤਲਬ ਜਲੂਸ ਹੈ ਉਹਦਾ ਤੇ ਉਹਨੇ ਮਤਲਬ ਸੰਵਿਧਾਨ ਦੇ ਨਰਪਾਤਾ ਬਾਬਾ ਸਾਹਿਬ ਉਹ ਬੇਦਖਰਦਾ ਜਿਹੜਾ ਹੱਕ ਮਿਲਿਆ ਉਹ ਹੱਕ ਦੇ ਤਹਿਤ ਅਸੀਂ ਜਿੱਤ ਕੇ ਆਏ ਹਾਂ ਅਸੀਂ ਸਰ ਗਰੀਬ ਹੋ ਸਕਦੇ ਆ ਅਸੀਂ ਆਮ ਘਰਾਂ ਦੇ ਬੰਦੇ ਹੋ ਸਕਦੇ ਆ ਪਰ ਅਸੀਂ ਭਾਤ ਦੇ ਨਾਗਰਿਕ ਆ ਪੰਜਾਬ ਦੇ ਨਾਗਰਿਕ ਆ ਪੰਜਾਬ ਦੇ ਲੋਕਾਂ ਨੇ ਸਾਨੂੰ ਛੁੱਟ ਕੇ ਭੇਜਿਆ ਔਰ ਤੁਸੀਂ ਸਾਨੂੰ ਜਮੂਰੇ ਕਹਿ ਰਹੇ ਹੋ ਤੁਸੀਂ ਆਪਣਾ ਵੀ ਦੇਖਦੇ ਤੁਹਾਡਾ ਰਾਹੁਲ ਗਾਂਧੀ ਜਿੱਦਾਂ ਕਈ ਬਾਦ ਮਤਲਬ ਉਹ ਸੰਵਿਧਾਨ ਦੇ ਬਾਰੇ ਦੀ ਟਿੱਪਣੀਆਂ ਕਰਦਾ ਕਈ ਬਾਦ ਉਹ ਸੰਵਿਧਾਨ ਦੇ ਬਾਰੇ ਤੇ ਕਈ ਕੁਝ ਬੋਲ ਦਿੰਦਾ ਗਲਤ ਬੋਲਦਾ ਉਸੇ ਤਰ੍ਹਾਂ ਪ੍ਰਤਾਪ ਬਾਜਵਾ ਜਿਹੜਾ ਉਹ ਬੋਲਦਾ ਮੈਂ ਇਸ ਗੱਲ ਦੇ ਨਿੰਦਿਆ ਕਰਦਾ ਮਾਤਾ ਪਾਜਾ ਨੂੰ ਮਾਫੀ ਮੰਗਣੀ ਚਾਹੀਦੀ ਮੈਂ ਤਾਂ ਮਾਫੀ ਨਹੀਂ ਬਾਜਾ ਸਾਹਿਬ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਮਿਲੂੰਗਾ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਇਹਨਾਂ ਨੇ ਸਾਡੇ 94 ਦੇ ਚਾਰਵੇਂ ਐਮਐਲਏ ਨੂੰ ਜਿਹੜਾ ਉਹ ਇਦਾਂ ਦੇ ਗਲਤ ਸ਼ਬਦ ਜਿਹੜੇ ਯੂਜ਼ ਕੀਤੇ ਅਈ ਚੁੜੇ ਐਮਐਲਏ ਦਾ ਐਸ ਰੋਦਾ ਇਹਨਾਂ ਦੇ ਮੂਠ ਜੋ ਮਰਜ਼ੀ ਆਵੇ ਜੋ ਮਰਜ਼ੀ ਬੋਲ ਦੇਵੇ ਸਾਨੂੰ ਸਭ ਤੋਂ ਵੀ ਅਸੀਂ ਇਹਨਾਂ ਨੂੰ ਹੱਕ ਨਹੀਂ ਦਾਂਗੇ ਬੋਲਣ ਦਾ ਕਿ ਸਾਡੇ ਬਾਰੇ ਗਲਤ ਬੋਲਣ ਸਟੇਜਾ ਦਿੱਤੋ ਬਾਈਬਾ ਸਾਹਿਬ ਜੀ ਬਾਈਬਾ ਸਾਹਿਬ ਦੀ ਬਹੁਤ ਸਾਰੇ ਕੰਮਾਂ ਦਾ ਸੀਨੀਅਰ ਲੀਡਰ ਸੀ ਭਈਆ ਤਾਂ ਰਖਣੀ ਕਹੀਦੀ ਉਹਨਾਂ ਕੋਈ ਉਹਨਾਂ ਨੂੰ ਮर्यादा ਤਾਂ ਪਤਾ ਹੀ ਨਹੀਂ ਕੂੜੇ ਅੜੇ ਦਾ ਵੀ ਪਤਾ ਉਹਨਾਂ ਨੂੰ ਗਿਆਨ ਹੀ ਨਹੀਂ ਖੰਕ ਹਰ ਗੋਟ ਦਾ ਪੈਸਾ ਇਹਨਾਂ ਕੋਲ ਇਹਨਾਂ ਦੇ ਪੈਸੇ ਲੁੱਟੇ ਆ ਉਹ ਪੈਸਾ ਇਹਨਾਂ ਦੀ ਧੌਣ ਦੇ ਵਿੱਚ ਕਿੱਲਾ ਹੈ ਅਸੀਂ ਇਹਨਾਂ ਨੂੰ ਕਦੀ ਜੀ ਮੂਰੇ ਦਿੰਦੇ ਆ ਕਦੀ ਕਹਿ ਦਿੰਦੇ ਆ ਜੀ ਇਹ ਮਟੀਰੀਅਲ ਕਿੱਦਾਂ ਦਾ ਜੀ ਫੁਲਾਣ ਹੈ ਜੀ ਠੀਕ ਹੈ ਜੀ ਸਭ ਦੇ ਕੀ ਗੱਲ ਅਸੀਂ ਲੋਕਾਂ ਦੀ ਦੁਨੀਆ ਦਾ ਅਸੀਂ ਜਿਹੜਾ ਬਾਬਾ ਸਾਹਿਬ ਬੇਦਖਰ ਦੇ ਅਧਿਕਾਰ ਦਿੱਤਾ ਲੋਕਾਂ ਨੂੰ ਵੋਟ ਪਾਉਣ ਦਾ ਅਸੀਂ ਇਲੈਕਸ਼ਨ ਲੜ ਕੇ ਆਏ ਆ ਜਿੱਤ ਕੇ ਆਏ ਆ ਇਹਨੂੰ ਉਰਾ ਕੇ ਆਇਆ ਇਹਨਾਂ ਦੇ ਸਾਬਕਾ ਮੁੱਖ ਮੰਤਰੀ ਨੂੰ ਉਰਾ ਕੇ ਆਇਆ ਇਹਨਾਂ ਦੇ ਵੱਡੇ ਵੱਡੇ ਲੀਡਰਾਂ ਨੂੰ ਉਰਾ ਕੇ ਆਏ ਉਹ ਤਾਂ ਨਹੀਂ ਅੱਜ ਅਸੀਂ ਕੀਦ ਕਰ ਉਹਨੂੰ ਸਦੂ ਜੂਰੇ ਕਹਿੰਦੇ ਸਰ ਇਹਦਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਕਿ ਇਹਦੇ ਖ਼ਿਲਾਫ਼ ਕਾਰਵਾਈ ਕਰੋ ਬਾਅਦ ਵਿੱਚ ਖ਼ਿਲਾਫ਼ ਔਰ ਕਾਂਗਰਸ ਪਾਰਟੀ ਨੂੰ ਇਹਦੇ ਖ਼ਿਲਾਫ਼ ਕਾਰਵਾਈ ਕਰਨੀ ਚਾਹੀਦੀ ਹੈ ਕਿ ਸਾਡੇ ਐਮਐਲਏ ਨੂੰ ਇਹ ਜੋ ਮਰਜ਼ੀ ਬੋਲੇ ਇਹ ਨਹੀਂ ਇਹ ਪੰਜਾਬ ਦੇ ਵਿੱਚ ਬੋਲਣ ਦਾ ਤੇ ਸਭ ਦੇ ਕੀ ਗੱਲ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਮੈਂ ਜੋਰ ਦਾ ਦਿੰਦਾ ਕਰਦਾ ਹਾਂ ਤੇ ਬਿਆਨ ਦੀ ਉਹਨਾਂ ਦੀ ਘਟੀਆਂ ਸੋਚ ਦੀ ਉਹਨਾਂ ਦੇ ਦਿਮਾਗ ਦੇ ਅੰਦਰ ਜਿਹੜੀ ਘਟੀਆਂ ਸੋਚ ਹੈ ਜਿਹੜੀ ਉਹਨਾਂ ਦੇ ਧੌਂ ਦੇ ਵਿੱਚ ਕਿੱਲਾ ਜਿਹੜਾ ਬੰਦੇ ਤੋਂ ਬੰਦਾ ਦੀ ਸਮਝ ਦੇ ਸਾਰੇ 22 ਜੀ ਲੋਕਾਂ ਨੇ ਇਹਨਾਂ ਦਾ ਕਿੱਲਾ ਕੱਢਿਆ 27 ਜੀ ਲੋਕ ਕੱਢਣ ਨੂੰ ਤਿਆਰ ਆ ਦੋ ਤੁਹਾਨੂੰ ਫਿਰ ਇਹੀ ਇਹੀ ਜਿਹਨਾਂ ਨੂੰ ਤੁਸੀਂ ਜਬੂਰੇ ਕਹਿੰਦੇ ਹੋ ਕਦੀ ਕਹਿੰਦੇ ਮਟੀਰੀਅਲ ਕਿੱਥੋਂ ਦਾ ਅਈ ਬੰਦੇ ਤੁਹਾਨੂੰ ਫੇਰ 1 ਲੱਖ ਰੁਪਏ ਹੱਥ ਦੇ ਦੇਂਗੇ ਆ ਜਾਓ ਸਦਾ ਹੀ ਤੇ ਤੁਹਾਨੂੰ ਦੇਨੇ ਆ ਸਮਝਦੇ ਕਿ ਨਹੀਂ ਗੱਲ ਹਾਂ ਮੈਂ ਇਸ ਗੱਲ ਦੀ ਮਤਲਬ ਕੋਲ ਨਿੰਦਿਆ ਕਰਦਾ ਕਿ ਮੇਰੇ ਸਮੇਤ ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ ਬਹੁਤ ਸਾਰੇ ਸਾਡੇ ਜਦ ਐਸੀ ਐਮਐਲਏ ਕਿੰਨੇ ਐਸੀ ਐਮਐਲਏ ਪੰਜਾਬ ਦੇ ਇੱਥੇ ਤੁਸੀਂ ਦੇਖੋ ਇਹਨਾਂ ਦੀ ਪਾਰਟੀ ਚ ਨਹੀਂ ਉਹਨਾਂ ਨੂੰ ਜਬੂਰੇ ਕਹਿਣਾ ਸਾਨੂੰ ਜਬੂਰੇ ਕਹਿਣਾ ਕਿੱਡੀ ਵੱਡੀ ਸਾਡੀ ਹੱਤ ਹੈ ਸੋਇਦਾਂ ਦੀ ਸ਼ਰਮ ਹੋਣੀ ਚਾਹੀਦੀ ਇਹ ਬਾਰੇ ਲੈਂਗੁਏਜ ਯੂਜ਼ ਕਰਦਿਆਂ ਹਾਂ